ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਤੁਹਾਨੂੰ ਨਵੇਂ ਵਿਸ਼ੇ ਨਾਲ ਪੇਸ਼ ਹੋ ਰਹੇ ਹਾਂ, ਜੋ ਕਿ ਭੈਣ ਆਪਣੀ ਮੈਡਮ ਨੇ ਕਾਫੀ ਲੰਮੇ ਟਾਈਮ ਤੋਂ ਆਪਣੀ ਨਵੀਂ ਜੋ ਪੰਜਾਬੀ ਭਾਸ਼ਾ ਨੂੰ ਲੈ ਕੇ ਆਪਣੇ ਕਲਾ ਦੇ ਖੇ- ਵਿੱਚ ਖੇਤਰ ਵਿੱਚ ਵੱਖੋ ਵੱਖਰੇ ਆਪਣੇ ਰੰਗ ਪੇਸ਼ ਕਰ ਰਹੇ ਨੇ। ਆਪਾਂ ਤੁਹਾਨੂੰ ਉਹਨਾਂ ਬਾਰੇ ਪੁੱਛਦੇ ਹਾਂ। ਆਓ ਜੀ, ਸਤਿ ਸ਼੍ਰੀ ਅਕਾਲ ਜੀ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਮੈਡਮ ਜੀ ਆਪਣਾ ਜੀ?
ਮੇਰਾ ਨਾਮ ਸੁਖਮੰਦਰ ਕੌਰ ਮੋਗੇ ਤੋਂ ਹੈ। ਮੈਂ ਸੁਖਮੰਦਰ ਕੌਰ ਮੋਗਾ।
ਜੀ ਮੈਮ, ਤੁਸੀਂ ਕਿੰਨੇ ਟਾਈਮ ਤੋਂ ਇਹ ਪੰਜਾਬੀ ਭਾਸ਼ਾ ਲਈ ਕੰਮ ਕਰ ਰਹੇ ਹੋ ਜੀ?
ਹਾਂਜੀ, ਮੈਂ ਜੀ ਜਿਹੜੀ ਕੈਲੀਗ੍ਰਾਫੀ ਸ਼ੁਰੂ ਕੀਤੀ ਹੈ, ਇਹ ਤਾਂ ਮੈਂ ਚਾਰ ਸਾਲ ਤੋਂ ਸ਼ੁਰੂ ਕੀਤੀ ਆ, ਬਟ ਜਿਹੜਾ ਲਿਖਣ ਦਾ ਕੰਮ ਸੀਗਾ ਉਹ ਮੇਰਾ ਇਕਾਨਵੇਂ ਤੋਂ ਚੱਲ ਰਿਹਾ।
ਜੀ। ਇਕਾਨਵੇਂ ਤੋਂ।
ਹਾਂਜੀ।
ਇਹ ਤੁਹਾਡੇ ਪਹਿਲਾਂ ਕੋਈ ਲਿਖਦਾ ਸੀ ਕਿ ਤੁਸੀਂ ਆਪ ਨੂੰ ਸ਼ੌਂਕ ਜਾਗਿਆ ਜੀ?
ਨਹੀਂ, ਸਾਡੇ ਘਰ 'ਚ ਕੋਈ ਨਹੀਂ ਸੀ ਲਿਖਦਾ, ਕੋਈ ਕੈਲੀਗ੍ਰਾਫੀ ਨਹੀਂ ਸੀ ਕਰਦਾ।
ਜੀ।
ਬਸ ਇਹ ਮੈਨੂੰ ਸੀਗਾ, ਮੈਂ ਫੱਟੀ ਲਿਖਦੀ ਸੀ। ਜਦੋਂ ਫੱਟੀ ਲਿਖਣ ਤੋਂ ਬਾਅਦ ਜਿਹੜੀ ਗੁੱਡ ਮਿਲਦੀ ਸੀ, ਉਹਨੇ ਬਹੁਤ ਜ਼ਿਆਦਾ ਜਿਹੜਾ ਉਤਸ਼ਾਹ ਦਿੱਤਾ ਵਾ ਲਿਖਣ ਨੂੰ ਲੈ ਕੇ।
ਅੱਛਾ, ਫੱਟੀ ਜੀ, ਮੰਨ ਲਓ ਤੁਸੀਂ ਫੱਟੀ ਤੁਹਾਨੂੰ ਇੱਥੇ ਤੱਕ ਲੈ ਕੇ ਆਈ ਆ ਸਫ਼ਰ ਤੱਕ।
ਬਿਲਕੁਲ ਬਿਲਕੁਲ ਜੀ, ਮੇਰਾ ਫੱਟੀ ਤੋਂ ਇੱਥੋਂ ਤੱਕ ਦਾ ਜਿਹੜਾ ਸਫ਼ਰ ਆ ਹਨਾ, ਉਹ ਆਹ ਚੀਜ਼ਾਂ ਨੂੰ ਪੇਸ਼ ਕਰਦਾ ਹੈਗਾ।
ਜੀ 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 ਜੀ। ਇਹ ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਫਿਰ ਇਹ ਵਿਚਾਰ ਆਏ ਵੀ ਆਪਾਂ ਇਹ ਚੀਜ਼ ਨੂੰ ਇੱਕ ਨ- ਅ, ਵੱਖਰੀ ਸੇਧ ਦੇਣੀ ਹੈ
ਜਦੋਂ ਵੀਰ ਜੀ ਲੋਕਡਾਊਨ ਹੋਇਆ ਤਾਂ ਉਦੋਂ ਅਸੀਂ ਪੰਜਾਬ ਦੇ ਇੱਕ ਕੈਲੀਗ੍ਰਾਫੀ ਜਿਹੜੀ ਸਾਨੂੰ ਸਰ ਨੇ ਸਿਖਾਈ, ਗੁਰਪ੍ਰੀਤ ਸਿੰਘ ਸੋਢੀ ਜੀ ਸੀਗੇ, ਪੂਰੇ ਪੰਜਾਬ ਨੂੰ ਉਹਨਾਂ ਨੇ ਸਿਖਾਇਆ।
ਜੀ? ਜੀ।
ਤਾਂ ਉਹ ਮੈਨੂੰ ਹਮੇਸ਼ਾ ਹੀ ਕਹਿੰਦੇ ਹੁੰਦੇ ਸੀ, ਮੈਡਮ ਤੁਹਾਡੀ ਲਿਖਾਈ ਬਹੁਤ ਸੋਹਣੀ ਆ ਮੈਡਮ।
ਜੀ
ਤਾਂ ਮੈਂ ਕਹਿਣਾ ਵੀ ਨਹੀਂ ਵੀਰ ਜੀ, ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਕਿਉਂਕਿ ਉਹ ਪੂਰੇ ਪੰਜਾਬ ਨੂੰ ਉਹਨਾਂ ਨੇ ਲਾਇਆ।
ਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਸਾਡਾ ਇੱਕ ਕੈਲੀਗ੍ਰਾਫਰਸ ਦਾ ਗਰੁੱਪ ਬਣਾਇਆ, ਜਿਹਦੇ ਵਿੱਚ ਪੰਜਾਬ ਦੇ ਟੌਪ ਕੈਲੀਗ੍ਰਾਫਰਸ ਸੀਗੇ।
ਜੀ। ਜੀ
ਉੱਥੋਂ ਦੇਖ ਦੇਖ ਕੇ ਜਦੋਂ ਅਸੀਂ ਗਰੁੱਪ ਦੇ ਵਿੱਚ ਚੀਜ਼ਾਂ ਪਾਉਣੀਆਂ ਤਾਂ ਉੱਥੋਂ ਦੇਖ ਕੇ ਸਾਨੂੰ ਬਹੁਤ ਸਾਰੀ ਮੋਟੀਵੇਸ਼ਨ ਮਿਲੀ ਆ।
ਜੀ।
ਹਾਂਜੀ, ਉਸ ਤੋਂ ਬਾਅਦ ਫਿਰ ਸਫ਼ਰ ਜਾਰੀ ਹੈ।
ਉਸ ਤੋਂ ਬਾਅਦ ਅੱਗੇ ਚੱਲੇਗਾ ਜੀ। ਮੈਂ ਜਿਵੇਂ ਤੁਹਾਡਾ ਆਹ ਬਣਾਇਆ ਹੋਇਆ ਨਾ, ਇਹ ਕਿਸ ਤਰ੍ਹਾਂ ਇਹ ਸਮਾਨ ਵਗੈਰਾ ਕਿੱਥੋਂ ਮਿਲਦਾ ਜੀ ਇਹ ਵਾਲਾ?
ਹਾਂਜੀ, ਇਹ ਜਿਹੜਾ ਦੇਖੋ ਜੀ, ਕਲਮਾਂ ਵਗੈਰਾ ਜਿਹੜੀਆਂ ਨੇ ਉਹ ਤਾਂ ਸਾਨੂੰ ਬਾਜ਼ਾਰਾਂ ਚੋਂ ਬਹੁਤ ਮਿਲ ਜਾਂਦੀਆਂ ਨੇ, ਪਰ ਮੈਂ ਆਪ ਕਾਨੇ ਦੀ ਕਲਮ ਜਾਂ ਫਿਰ ਬਾਂਸ ਦੀ ਕਲਮ, ਉਹ ਜਿੱਥੇ ਵੀ ਜਦੋਂ ਅਸੀਂ ਕਿਸੇ ਟੂਰ ਪ੍ਰੋਗਰਾਮ ਤੇ ਜਾਂਦੇ ਆ, ਜਿੱਥੇ ਮੈਨੂੰ ਬਾਂਸ ਦਿਖ ਜਾਂਦੇ ਆ, ਮੈਂ ਬਹੁਤ ਬਾਂਸ ਲਿਆ ਕੇ ਆਉਂਦੀ ਆ ਤੇ ਫਿਰ ਮੈਂ ਬਾਂਸ ਦੀਆਂ ਕਲਮਾਂ ਤਿਆਰ ਕਰਦੀ ਆ।
ਜੀ। ਠੀਕ ਹੈ ਜੀ। ਜੀ।
ਮੇਰਾ ਜਿਹੜਾ ਜ਼ਿਆਦਾ ਕੰਮ ਹੈ ਕਲਮ ਤੇ ਸ਼ਾਹੀ ਨਾਲ ਆ, ਸ਼ਾਹੀ ਤੇ ਕਲਮ, ਹੈਂਡਮੇਡ ਸਾਰਾ।
ਕੰਮ ਸ਼ਾਹੀ ਨਾਲ ਇਹ ਸਾਰਾ ਤੁਹਾਡਾ ਹੈਂਡਮੇਡ ਹੈ ਜੀ?
ਹਾਂਜੀ, ਇਹ ਜਿੰਨਾ ਵੀ ਹੈ ਸਾਰਾ ਹੈਂਡਮੇਡ ਕੰਮ ਆ ਮੇਰਾ ਸਾਰਾ।
ਜੀ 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 ਜੀ। ਆਹ ਵਾਲਾ ਵੀ ਸਾਰਾ ਜੀ ਪੌੜੀ
ਹਾਂਜੀ, ਇਹ ਪੌੜੀ ਆ, ਜਾ ਤੂੰ ਮੇਰੇ ਵੱਲ ਆ।
ਆ ਦਿਖਾਇਓ ਸਰ। ਜੀ
ਮੇਰਾ ਜ਼ਿਆਦਾ ਤੋਂ ਜ਼ਿਆਦਾ ਕੰਮ ਹੈ ਜਿਹੜਾ ਉਹ ਗੁਰਬਾਣੀ ਦੇ ਨਾਲ ਸੰਬੰਧਿਤ ਆ।
ਜੀ
ਮੈਨੂੰ ਗੁਰਬਾਣੀ ਲਿਖਣ ਦਾ ਤੇ ਇਹ ਆ ਵੀ ਅਸੀਂ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਲਗਾਉਂਦੇ ਆ ਤਾਂ ਵਧੀਆ ਲੱਗਦੀਆਂ, ਗੁੱਡ ਵਾਈਬਸ ਆ ਜਿਹੜੀਆਂ ਸਾਨੂੰ ਮਿਲਦੀਆਂ ਨੇ, ਹਨਾ।
ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ
ਤੇ ਮੈਮ ਤੁਸੀਂ ਫਿਰ ਆਪਦੇ ਵੀ ਆਪਦੇ ਵਿਚਾਰ ਵੀ ਪੇਸ਼ ਕਰਦੇ ਹੋ ਜੀ?
ਹਾਂਜੀ, ਜਿਵੇਂ ਹੁਣ ਮੇਰਾ ਉਹ ਹੈਗਾ ਲਿਖਿਆ ਹੋਇਆ, ਸਾਰੇ ਦੇਸ਼ ਦਾ ਢਿੱਡ ਭਰਾ, ਉਹ ਮੈਂ ਕਿਸਾਨੀ ਸੰਘਰਸ਼ ਵੇਲੇ ਲਿਖਿਆ ਸੀ।
ਜੀ ਜੀ ਜੀ
ਤਾਂ ਸਾਡਾ ਇੱਕ ਬੋਰਡ ਸਜਾਉਣ ਦਾ ਮੁਕਾਬਲਾ ਹੋਇਆ ਸੀ, ਉਹਦੇ ਵਿੱਚ ਇਹਦੀ ਪੋਜੀਸ਼ਨ ਵੀ ਆਈ ਸੀ।
ਜੀ।
ਇੱਕ ਡਟੇ ਆ ਪਰ ਅੜੇ ਨਹੀਂ, ਉਹ ਵੀ ਮੇਰੀ ਆਪਣੀ ਆ, ਆਪਦੀ ਲਿਖਤ ਹੈ।
ਤੁਹਾਡੀ ਆਪਦੀ ਲਿਖਤ ਹੈ ਜੀ? ਜੀ
ਨਫ਼ਰਤ ਤਾਂ ਬੰਦੇ ਚੋਂ ਬੰਦਾ ਮੁਕਾਏ, ਮੁਹੱਬਤ ਹੀ ਬੰਦੇ ਨੂੰ ਜੀਣਾ ਸਿਖਾਏ, ਇਹ ਵੀ ਮੇਰੀਆਂ ਆਪਣੀਆਂ ਲਾਈਨਾਂ।
ਜੀ ਜੀ
ਦਾਦੀ ਪੋਤਿਆਂ ਤਾਈਂ ਸਮਝਾਉਂਦੀ ਏ, ਸੀਸ ਜ਼ਾਲਮਾਂ ਅੱਗੇ ਝੁਕਾਵਣਾ ਨਹੀਂ, ਤੁਸਾਂ ਗੱਜ ਕੇ ਫਤਿਹ ਬੁਲਾ ਦੇਣੀ, ਦਾਗ ਦਾਦੇ ਦੀ ਪੱਗ ਨੂੰ ਲਾਵਣਾ ਨਹੀਂ।
ਜੀ। ਜੀ
ਇਹ ਜਿਹੜੀਆਂ ਲਾਈਨਾਂ ਨੇ ਮੈਂ ਲਿਖੀਆਂ ਸੀ ਸ਼ਹੀਦੀ ਹਫਤੇ ਸਮੇਂ।
ਜੀ
ਵਧੋ ਫੁੱਲੋ ਕਰੋ ਤਰੱਕੀ, ਰੱਖਣਾ ਠਾਠ ਨਵਾਬੀ, ਦੂਜੀਆਂ ਬੋਲੀਆਂ ਸਿੱਖੋ ਭਾਵੇਂ, ਭੁੱਲੋ ਨਾ ਮਾਂ ਬੋਲੀ ਪੰਜਾਬੀ।
ਭੁੱਲੋ ਨਾ ਮਾਪੇ ਜੀ, ਬਿਲਕੁਲ, ਬਹੁਤ ਸੋਹਣਾ
ਇਹ ਜਦੋਂ ਸਾਡਾ ਮਾਂ ਬੋਲੀ ਦਿਵਸ ਹੁੰਦਾ ਤਾਂ ਸਾਡੇ ਗਰੁੱਪ ਦੇ ਵਿੱਚ ਆਇਆ ਵੀ ਮਤਲਬ ਕਿ ਤੁਸੀਂ ਪੰਜਾਬੀ ਬੋਲੀ ਨਾਲ ਸੰਬੰਧਿਤ ਕੁਝ ਲਿਖੋ।
ਜੀ। ਜੀ
ਐਟ ਏ ਟਾਈਮ ਇਹ ਲਾਈਨਾਂ ਮੇਰੇ ਦਿਮਾਗ 'ਚ ਆਈਆਂ ਤੇ ਮੈਂ ਇਹਨਾਂ ਨੂੰ ਕਾਗਜ਼ ਤੇ ਉਤਾਰਿਆ।
ਜੀ। ਮੈਂ ਤੁਹਾਨੂੰ ਫਿਰ ਇਹਦੇ ਵਿੱਚ ਕੋਈ ਦਿੱਕਤ ਨਹੀਂ? ਆਪਾਂ ਜਿਵੇਂ ਆਪਾਂ ਕਹਿ ਦਿੰਦੇ ਵੀ ਇਹਨੂੰ ਕਿਹੜਾ ਪੁੱਛੇਗਾ ਅੱਜ ਕੱਲ੍ਹ ਹਨਾ, ਇਹ ਪੇਂਟਿੰਗ ਖਤਮ ਹੁੰਦੀ ਆ ਰਹੀ ਆ, ਤੁਹਾਨੂੰ ਕੋਈ ਮਨ ਦੇ ਵਿੱਚ ਏਦਾਂ ਕੋਈ ਥਾਟ ਨਹੀਂ ਆਈ ਜਿਸ ਤਰ੍ਹਾਂ ਦੀ?
ਨਹੀਂ ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਆ, ਕਿਉਂਕਿ ਜਿਹੜਾ ਸਾਡਾ ਮਨ ਹੈ, ਸਾਡਾ ਮਨ ਜਿਹੜਾ ਹੈਗਾ ਉਹ ਕੰਮ ਕਰਨ ਦਾ ਹੋਵੇ ਤਾਂ ਦਿੱਕਤਾਂ ਨਹੀਂ ਆ ਸਮਾਜ ਦੇ ਵਿੱਚ ਆਉਂਦੀਆਂ ਜਾਂਦੀਆਂ, ਇਹ ਤਾਂ ਰਹਿੰਦੀਆਂ ਹੀ ਨੇਗੀਆਂ ਹਨਾ, ਇਹ ਤਾਂ ਚੱਲਦਾ ਰਹਿੰਦਾ ਵਾ।
ਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ
ਬਾਕੀ ਆਪਦਾ ਕੰਮ ਹੈ ਜਿਹੜਾ ਆਪਾਂ ਨੂੰ ਇਮਾਨਦਾਰੀ ਨਾਲ ਕਰਦੇ ਰਹਿਣਾ ਚਾਹੀਦਾ ਹਨਾ।
ਜੀ। ਇਹ ਮੈਮ ਤੁਸੀਂ ਫਿਰ ਆਨਲਾਈਨ ਵੀ ਇਹ ਸਿਖਾਉਣੇ ਕਰਦੇ?
ਹਾਂਜੀ, ਸਾਡਾ ਇੱਕ ਕੈਲੀਗ੍ਰਾਫਰ ਦਾ ਜਿਹੜਾ ਹੈਗਾ ਗਰੁੱਪ ਮੋਗਾ ਜ਼ਿਲ੍ਹੇ ਤੋਂ, ਅਸੀਂ ਮੋਗੇ ਦੇ ਸ਼ਹਿਰ ਦੇ ਅਸੀਂ ਪੰਜ ਛੇ ਟੀਚਰ ਹੈਗੇ ਆ ਜਿਹੜੇ ਆਨਲਾਈਨ ਅਸੀਂ ਪੰਜਾਬੀ ਦੀ ਸੁੰਦਰ ਲਿਖਾਈ ਸਿਖਾਉਂਦੇ ਆ।
ਜੀ ਜੀ ਜੀ।
ਹਾਂਜੀ
ਇਹ ਮੈਮ ਤੁਹਾਡਾ ਕੋਈ ਪੇਜ ਵਗੈਰਾ ਜਿਵੇਂ ਆਹ ਬਣਿਆ ਹੋਇਆ
ਹਾਂਜੀ, ਮੇਰਾ ਫੇਸਬੁੱਕ ਤੇ ਸੁਖਮੰਦਰ ਕੌਰ ਤੇ ਇਹ ਇੰਸਟਾਗ੍ਰਾਮ ਤੇ ਸੁਖਮੰਦਰ ਕੌਰ ਇਕਹੱਤਰ, ਇਹ ਮੇਰਾ ਕੰਟੈਕਟ ਨੰਬਰ ਆ।
ਜੀ? ਆਹ ਦਿਖਾਓ। ਅੱਛਾ, ਆਹ ਸੁਖਮੰਦਰ ਕੌਰ, ਇਹ ਤੁਹਾਡਾ ਕੰਟੈਕਟ ਨੰਬਰ ਹੈ
ਹਾਂਜੀ,
ਜੀ। ਇਸ ਤੋਂ ਤੁਸੀਂ ਵੱਖਰਾ ਕੀ ਕਰਦੇ ਹੋ ਜੀ?
ਇਸ ਤੋਂ ਵੱਖਰਾ ਮੈਂ ਇਸ ਵਾਰ ਜਿਵੇਂ ਉਹ ਲਿਖਿਆ ਹੋਇਆ ਕਿੱਧਰ ਗਈਆਂ ਮਟਿਆਰਾਂ ਚਰਖੇ ਸੁੰਨੇ ਪਏ, ਸਾਡਾ ਪੰਜਾਬੀ ਸੱਭਿਆਚਾਰ ਹੈ ਜਿਹੜਾ, ਉਹਨੂੰ ਅਸੀਂ ਇਸ ਚੀਜ਼ ਨੂੰ ਭੁੱਲ ਚੁੱਕੇ ਆ ਤੇ ਇਹ ਚੀਜ਼ ਨੂੰ ਜਿੰਦਾ ਕਰਨ ਲਈ ਮੈਨੂੰ ਲੱਗਿਆ ਵੀ ਸਾਨੂੰ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਪੇਸ਼ ਕਰਨੀ ਚਾਹੀਦੀ ਆ।
ਜੀ ਜੀ ਬਿਲਕੁਲ ਜੀ, ਬਿਲਕੁਲ।
ਤੇ ਇਹ ਅਗਲਾ ਹੈਗਾ ਕੁੜੀਆਂ ਚਿੜੀਆਂ ਨਹੀਂ ਹੁੰਦੀਆਂ, ਡਾਕਟਰ ਕੁਲਦੀਪ ਦੀਪ ਸਿੰਘ ਜੀ ਦੀ ਰਚਨਾ ਸੀ, ਬਹੁਤ ਅੱਛੀ ਰਚਨਾ ਸੀ, ਤਾਂ ਮੈਂ ਇਸ ਤਰ੍ਹਾਂ ਇਹਨੂੰ ਡਰਾਇੰਗ ਤੇ ਨਾਲ ਕੰਮ ਕੀਤਾ।
ਹਾਂਜੀ ਜੀ, ਬਹੁਤ ਸੋਹਣਾ। ਮੰਨ ਲਓ ਤੁਸੀਂ ਇੱਕ ਛੋਟੀ ਜਿਹੀ ਕਲਮ ਨੂੰ ਲੈ ਕੇ ਕਿੱਥੇ ਤੱਕ ਪਹੁੰਚੇ ਹੋ?
ਇਹ ਹਾਂਜੀ, ਕਲਮ ਆਪਾਂ ਕਹਿੰਦੇ ਛੋਟੀ ਨਹੀਂ ਹੁੰਦੀ।
ਜੀ
ਸਭ ਤੋਂ ਇੱਕ ਸਵਾਲ ਸੀ ਕਿਸੇ ਦਾ ਵੀ ਸਭ ਤੋਂ ਵੱਧ ਤਾਕਤਵਰ ਕੌਣ ਹੁੰਦਾ, ਤਾਂ ਬਹੁਤ ਖੂਬਸੂਰਤ ਜਵਾਬ ਆਇਆ ਵੀ ਕਲਮ ਤੋਂ ਵੱਧ ਤਾਕਤ ਕਿਸੇ ਵਿੱਚ ਵੀ ਨਹੀਂ ਆ, ਸਭ ਤੋਂ ਵੱਧ ਤਾਕਤਵਰ ਕਲਮ ਹੈ।
ਜੀ ਜੀ ਬਿਲਕੁਲ। ਜਿਸ ਤਰ੍ਹਾਂ ਆਪਾਂ ਕਹਿੰਦੇ ਔਰੰਗਜ਼ੇਬ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਚਿੱਠੀ ਕਲਮ ਰਾਹੀਂ ਵੀ ਲਿਖੀ ਸੀ।
ਕਲਮ ਰਾਹੀਂ ਲਿਖੀ ਸੀ। ਹਾਂਜੀ ਬਿਲਕੁਲ।
ਜੀ ਬਿਲਕੁਲ ਬਿਲਕੁਲ।
ਹਾਂਜੀ
ਤੇ ਮੈਂ ਤੁਸੀਂ ਜਿਵੇਂ ਹੁਣ ਸਾਹਿਤ ਚਿੱਠੀ ਵਗੈਰਾ ਸੁਣਨ ਦੇ ਵਿੱਚ ਤੁਸੀਂ ਉਹ ਵੀ ਲਿਖਦੇ ਹੋ ਆਪਣੇ ਹੱਥਾਂ ਨਾਲ?
ਹਾਂਜੀ, ਮੈਂ ਹੱਥ ਲਿਖਤ ਸਾਹਿਤ ਚਿੱਠੀ ਵੀ ਲਿਖਦੀ ਆ ਤੇ ਬਿਲਕੁਲ ਬਿਲਕੁਲ ਹਾਂਜੀ, ਹੱਥ ਲਿਖਤ ਸਾਹਿਤ ਚਿੱਠੀ, ਵਿਆਹ ਦਾ ਕਾਰਡ ਵੀ, ਔਰ ਸਾਹਿਤਕ ਭਾਸ਼ਾ ਦੇ ਵਿੱਚ ਲੋਕ ਧਾਰਾ ਦੇ ਸਾਡੇ ਲੋਕ ਗੀਤਾਂ ਨੂੰ ਵਿੱਚ ਲੈ ਕੇ ਵਿਆਹ ਦਾ ਕਾਰਡ ਵੀ ਲਿਖਿਆ।
ਜੀ, ਮੰਨ ਲਓ ਜੇ ਕਿਸੇ ਨੇ ਲਿਖਵਾਉਣੀ ਹੋਵੇ ਹੱਥ ਲਿਖਤ। ਜੀ, ਵਿਆਹ ਦਾ ਕਾਰਡ। ਜੀ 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 ਬਿਲਕੁਲ।
ਹਾਂਜੀ।
ਮੈਮ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਪੰਜਾਬੀ ਭਾਸ਼ਾ ਨੂੰ ਲੈ ਕੇ। ਆਪਾਂ ਕਹਿੰਦੇ ਪੰਜਾਬੀ ਭਾਸ਼ਾ ਖਤਮ ਹੋ ਰਹੀ ਹੈ, ਨਹੀਂ ਬਲਕਿ ਇਹਦੇ ਉੱਪਰ ਬਹੁਤ ਹੀ ਜ਼ਿਆਦਾ ਵਰਕ ਕੀਤਾ ਜਾ ਰਿਹਾ।
ਨਹੀਂ ਜੀ, ਇਹ ਸਾਡਾ ਜਿਹੜੀ ਮਿੱਥ ਹੈ ਮੰਨੀ ਜਾ ਰਹੀ ਆ, ਕਿਉਂਕਿ ਹੁਣ ਵੈਸਟਰਨ ਭਾਸ਼ਾਵਾਂ ਸਾਡੇ ਪੰਜਾਬੀ ਭਾਸ਼ਾ ਤੇ ਭਾਰੂ ਹੋ ਰਹੀਆਂ ਨੇ, ਪਰ ਅਸੀਂ ਇਸ ਚੀਜ਼ ਤੋਂ ਇਨਕਾਰ ਨਹੀਂ ਕਰ ਸਕਦੇ ਹੈਗੇ ਕਿ ਵੀ ਉਹ ਭਾਰੂ ਜ਼ਰੂਰ ਨੇ, ਪਰ ਅਸੀਂ ਜਿਹੜੀ ਪੰਜਾਬੀ ਭਾਸ਼ਾ ਉਹ ਕਦੇ ਮਰ ਨਹੀਂ ਸਕਦੀ।
ਜੀ ਭਾਰੂ ਹੈ ਜੀ। ਜੀ ਜੀ
ਪੰਜਾਬੀ ਜਦੋਂ ਤੱਕ ਸੂਰਜ ਚੰਦ ਤਾਰੇ ਰਹਿਣੇ ਆ, ਪੰਜਾਬੀ ਭਾਸ਼ਾ ਉਦੋਂ ਤੱਕ ਹੀ ਰਾਜ ਕਰੂਗੀ ਦੁਨੀਆ ਤੇ।
ਜੀ
ਹੁਣ ਅਸੀਂ ਦੇਖਦੇ ਆ ਕਿੰਨੇ ਸਾਰੇ ਦੇਸ਼ਾਂ ਦੇ ਵਿੱਚ ਹੈ ਜਿਹੜੀ ਪੰਜਾਬੀ ਨੂੰ ਦੂਜਾ ਨੰਬਰ, ਚੌਥਾ ਨੰਬਰ ਮਿਲਿਆ ਹੋਇਆ।
ਜੀ।
ਹਾਂਜੀ,
ਤੇ ਤੁਸੀਂ ਪੰਜਾਬੀ ਭਾਸ਼ਾ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਮੈਂ ਪੰਜਾਬੀ ਭਾਸ਼ਾ ਨੂੰ ਇਹੀ ਲੈ ਕੇ ਕਹਿਣਾ ਚਾਹੂੰਗੀ ਵੀ ਅਸੀਂ ਜਿੱਥੇ ਮਰਜ਼ੀ ਰਹੀਏ, ਜਿੰਨੀ ਮਰਜ਼ੀ ਅਸੀਂ ਭਾਸ਼ਾਵਾਂ ਬੋਲੀਏ, ਸਿੱਖੀਏ, ਸਮਝੀਏ, ਪਰ ਜਿਹੜੀ ਪੰਜਾਬੀ ਆ, ਸਾਡੀ ਮਾਂ ਬੋਲੀ ਆ, ਅਸੀਂ ਉਹਨੂੰ ਭੁੱਲੀਏ ਨਾ, ਉਹਨੂੰ ਲਗਾਤਾਰ ਆ ਜਿਹੜੀ ਉਹਦੀ ਸੇਵਾ ਕਰਦੇ ਰਹੀਏ ਤੇ ਉਹਨੂੰ ਬੁਲੰਦੀਆਂ ਤੇ ਲੈ ਕੇ ਜਾਈਏ।
ਜੀ। ਜੀ, ਬਿਲਕੁਲ, ਬਹੁਤ ਵਧੀਆ ਤੁਹਾਡੇ ਵਿਚਾਰ ਆ।
ਹਾਂਜੀ,
ਮੈਂ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਸੋਹਣਾ ਲੱਗਿਆ।
Thank you sir, ਮੈਂ ਬਹੁਤ ਖੁਸ਼ੀ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਓਕੇ, ਧੰਨਵਾਦ ਮੈਂ ਜੀ, ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।